ਦੇਸ਼ ਪੰਜਾਬ ਦੇ ਅੰਦਰ ਜਿਹੜੀ ਆਮ ਲੋਕਾਂ ਦੀ, ਭਾਵੇਂ ਉਹ ਕੋਈ ਛੋਟਾ ਜ਼ਿਮੀਂਦਾਰ ਹੈ, ਛੋਟਾ ਕਿਸਾਨ ਹੈ, ਮਜ਼ਦੂਰ ਹੈ, ਉਹਨਾਂ ਦੇ ਲਈ ਉਹਨਾਂ ਦੀ ਜ਼ਿੰਦਗੀ ਸੌਖੀ ਕਰਨ ਲਈ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਕਾਰਜ ਚੱਲ ਰਹੇ। ਉਹਨਾਂ ਦੇ ਤਹਿਤ ਅੱਜ ਸਾਡੇ ਨੱਥੇ ਵਾਲੇ ਇੱਕ ਬਹੁਤ ਵਧੀਆ ਇੱਕ ਮੈਰਿਜ ਪੈਲੇਸ, ਜਿੱਥੇ ਹਰੇਕ ਕੋਈ ਗਰੀਬ, ਮਜ਼ਦੂਰ, ਜ਼ਿਮੀਂਦਾਰ ਸਾਰਾ ਆਪਦਾ ਜਿਹੜਾ ਖੁਸ਼ੀ ਗਮੀ ਦਾ ਕਾਰਜ ਇੱਥੇ ਕਰ ਸਕਣਗੇ। ਔਰ ਇਹਦੇ ਵਾਸਤੇ 50 ਲੱਖ ਰੁਪਏ, 35 ਲੱਖ, 35 ਲੱਖ ਰੁਪਈਆ ਇਹਦੇ ਵਾਸਤੇ ਸੈਂਕਸ਼ਨ ਹੋਇਆ, 20 ਲੱਖ ਭੇਜਤਾ। ਨਹੀਂ ਤਾਂ ਪਹਿਲਾਂ ਤਾਂ ਇਕੱਲੇ ਨੀਂਹ ਪੱਥਰ ਹੁੰਦੇ ਸੀ, ਪੈਸੇ ਪੂਸੇ ਆਉਂਦੇ ਹੀ ਨਹੀਂ ਸੀ। ਠੀਕ ਹੈ ਜੀ। ਸੋ ਮੁੱਖ ਮੰਤਰੀ ਸਾਹਿਬ ਨੇ ਭੇਜ ਕੇ ਤੇ ਅੱਜ ਜਿਹਦਾ ਉਦਘਾਟਨ ਇੱਥੋਂ ਦੇ ਹੀ ਇੱਕ ਗੁਰਸਿੱਖ ਨੇ, ਇੱਕ ਕਿਰਤੀ ਇਨਸਾਨ ਨੇ ਕੀਤਾ ਤੇ ਮੈਨੂੰ ਇਹ ਲੱਗਦਾ ਵੀ ਇਹਦਾ ਸਾਰਿਆਂ ਨੂੰ ਪੂਰਾ ਫਾਇਦਾ ਮਿਲੂਗਾ। ਔਰ ਜੇਈ ਸਾਹਿਬ, ਤੁਹਾਡੀ ਜ਼ਿੰਮੇਵਾਰੀ ਹੈ, ਇਸ ਇਮਾਰਤ ਦੀ ਕੁਆਲਿਟੀ ਬਹੁਤ ਵਧੀਆ ਹੋਣੀ ਚਾਹੀਦੀ, ਬਹੁਤ ਮਿਆਰੀ ਪੂਰਾ ਸਮਾਨ ਲੱਗਣਾ ਚਾਹੀਦਾ। ਤੇ ਜੇ ਕੋਈ ਠੇਕਾ ਕਿਸੇ ਠੇਕੇਦਾਰ ਨੂੰ ਮਿਲਿਆ, ਉਹਨੂੰ ਕਹ ਭਰਾਵਾ ਘੱਟ ਕਮਾ ਲਈਂ, ਸੀਸਾਂ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ, ਪੈਸੇ ਤਾਂ ਮੁੱਕ ਜਾਂਦੇ ਆ।
ਆਪਾਂ ਨੇ ਪਿੰਡ ਦੀ ਕਮੇਟੀ ਬਣਾ ਦਿੰਦੇ ਵੀ ਚਾਰ ਪੰਜ ਬੰਦੇ ਜਿਹੜੇ ਇੱਥੇ ਨਿਗਾਹ ਰੱਖਣਗੇ।
ਤੇਰੇ ਨਾਲ ਚੰਗੀ ਕਮੇਟੀ ਕਿਹੜੀ ਆ?